ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਪਿਓਰ ਕਾਟਨ ਦੇ ਮੈਂ ਸੂਟ ਲੈ ਕੇ ਆਈ ਹਾਂ, ਨਾਲ ਪਿਓਰ ਕਾਟਨ ਦੇ ਹੀ ਦੁਪੱਟਿਆਂ ਦੇ ਨਾਲ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਨਾ ਆਪਣਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਲੈਕਸ਼ਨ ਤੁਹਾਡੀ ਸਾਡੀ ਕਿੱਦਾਂ ਦੀ ਲੱਗਦੀ ਹੈ ਤੁਹਾਨੂੰ। ਸੋ ਪਲੀਜ਼ ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਪਸੰਦ ਆਊਗਾ, ਚਾਹੇ ਤਾਂ ਤੁਸੀਂ ਉਹਦੀ ਨੰਬਰਿੰਗ ਦੱਸ ਦਿਓ, ਚਾਹੇ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ, ਇਹ ਤੁਹਾਡੇ ਆਪਣੇ ਦੇ ਉੱਪਰ ਡਿਪੈਂਡ ਰਹੂਗਾ। ਬਾਕੀ ਜਿਹੜੀਆਂ ਭੈਣਾਂ ਨੇ ਸ਼ਾਪ ਤੇ ਵਿਜ਼ਿਟ ਕਰਨਾ, ਸ਼ਾਪ ਦਾ ਟਾਈਮਿੰਗ ਹੈਗਾ ਜੀ 10 ਤੋਂ 5। 10 ਤੋਂ 5 ਦੇ ਵਿੱਚ ਆ ਕੇ ਤੁਸੀਂ ਕੋਈ ਵੀ ਫੈਬਰਿਕ ਦੇਖਣਾ ਨਾ, ਆ ਕੇ ਦੇਖ ਸਕਦੇ ਹੋ ਤੇ ਲਿਜਾ ਸਕਦੇ ਹੋ। ਪਰ ਇੰਨਾ ਕੁ ਜਦੋਂ ਵੀ ਆਉਣਾ, ਕਾਲ ਕਰਕੇ ਜ਼ਰੂਰ ਆਇਓ ਤਾਂ ਕਿ ਤੁਹਾਨੂੰ ਅਟੈਂਡ ਕਰ ਸਕੀਏ, ਇੰਨੀ ਗਰਮੀ ਦੇ ਵਿੱਚ ਤੁਹਾਡਾ ਗੇੜਾ ਨਾ ਲੱਗੇ। ਤੇ ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਰਹੂਗਾ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਲੋ ਜੀ, ਤੁਹਾਨੂੰ ਦਿਖਾਉਂਦੀ ਆ ਅੱਜ ਦੇ ਸੂਟ। ਲੋ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਸੋਹਣਾ, ਨਾਲ ਕਾਟਨ ਦੇ ਦੁਪੱਟੇ ਰਹਿਣਗੇ। ਜਿਵੇਂ ਕਿ ਜਿਹੜੇ ਮੈਂ ਪਹਿਲਾਂ ਆਹ ਤਿੰਨ ਪ੍ਰਿੰਟ ਦਿਖਾਉਣ ਲੱਗੀ ਆ, ਇਹ ਆਲ ਓਵਰ ਦਿਖਾਉਣ ਲੱਗੀ ਆ, ਮਤਲਬ ਕਿ ਆਲ ਓਵਰ ਰਹਿਣਗੇ, ਮੈਚਿੰਗ ਨਹੀਂ ਰਹਿਣਗੇ। ਪਰ ਇਹ ਤਿੰਨ ਹੀ ਸੂਟ ਨੇ ਆਲ ਓਵਰ ਦੇ ਵਿੱਚ। ਬਾਕੀ ਸਾਰਾ ਜਿੰਨਾ ਵੀ ਸਟਾਕ ਦਿਖਾਉਂਗੀ, ਸਾਰਾ ਪ੍ਰਿੰਟ ਦੇ ਉੱਪਰ ਦਿਖਾਊਂ, ਮਤਲਬ ਕਿ ਮੈਚਿੰਗ ਦੇ ਉੱਪਰ ਦਿਖਾਉਂਗੀ। ਉਹਨਾਂ ਦੀਆਂ ਨਾਲ ਮੈਚਿੰਗ ਬਾਟਮ ਰਹਿਣਗੀਆਂ। ਦੇਖੋ, ਇਸ ਤਰ੍ਹਾਂ ਰਹੂਗੀ ਇਹਦੀ ਪ੍ਰਿੰਟਿੰਗ, ਬਹੁਤ ਸੋਹਣੀ, ਬਹੁਤ ਪਿਆਰਾ ਪ੍ਰਿੰਟ ਆ। ਲਵੈਂਡਰ ਪਰਪਲ ਜਿਹੀ ਟੋਨ ਆ, ਅਲੱਗ ਜਿਹੀ ਦਾ ਸ਼ੇਡ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਮਲਮਲ ਦਾ ਦੁਪੱਟਾ ਵਾ, ਦੁਪੱਟੇ ਦੀ ਲੰਬਾਈ ਚੌੜਾਈ ਪੂਰੀ ਪ੍ਰੋਪਰ ਰਹੂਗੀ। ਜਿਵੇਂ ਕਈ ਭੈਣਾਂ ਕਹਿ ਦਿੰਦੀਆਂ ਨੇ ਸਾਡਾ ਮੈਚਿੰਗ ਦੇ ਵਿੱਚ ਸੂਟ ਨਹੀਂ ਬਣਦਾ ਹਨਾ, ਤੁਸੀਂ ਇਸ ਤਰ੍ਹਾਂ ਲੈ ਸਕਦੇ ਹੋ ਵੀ ਨਾਲੇ ਤਾਂ ਆਲ ਓਵਰ ਤੁਹਾਨੂੰ ਸੂਟ ਮਿਲਦਾ, ਨਾਲ ਸੇਮ ਹੀ ਕਾਟਨ ਮਲਮਲ ਦਾ ਦੁਪੱਟਾ ਮਿਲੂਗਾ। ਠੀਕ ਹੈ ਜੀ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਲਿਓ ਜਿੰਨਾ ਭੈਣਾਂ ਨੂੰ ਮੈਚਿੰਗ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ। ਇਹ ਵਾਲੇ ਸੂਟ ਦਾ ਨੰਬਰ ਰਹੂਗਾ ਜੀ 1, 1 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਐਂਡ ਨੈਕਸਟ ਵਾਲਾ ਇਹਦੇ ਵਿੱਚ ਰਹੂਗਾ ਜੀ, ਆਹ ਲਓ, ਬਲੂ ਫਰੋਜ਼ੀ ਜਿਹਾ ਸ਼ੇਡ, ਇਹ ਵੀ ਸ਼ੇਡ ਬਹੁਤ ਪਿਆਰਾ, ਬਹੁਤ ਸੋਹਣਾ। ਆਹ ਲਓ, ਇਹ ਜੈਪੁਰੀ ਪ੍ਰਿੰਟ ਦੇ ਉੱਪਰ ਆ, ਦੇਖੋ ਜੈਪੁਰੀ ਪ੍ਰਿੰਟ ਆ, ਇਹ ਵੀ ਆਲ ਓਵਰ ਰਹੂਗਾ, ਆਲ ਓਵਰ ਸੂਟ ਰਹੂਗਾ, ਨਾਲ ਇਹਦੇ ਵੀ ਸੇਮ ਦੁਪੱਟੇ ਰਹਿਣਗੇ।
ਆ ਲਓ ਜੀ। ਦੁਪੱਟਿਆਂ ਦੀ ਲੰਬਾਈ ਚੌੜਾਈ ਪੂਰੀ ਪ੍ਰੋਪਰ ਆਊਗੀ, ਕਿਸੇ ਕੰਨੀਓਂ ਕੋਈ ਕਮੀ ਨਹੀਂ ਰਹੂਗੀ। ਸੂਟ ਤਾਂ ਆਲ ਓਵਰ 5 ਮੀਟਰ ਤੁਹਾਨੂੰ ਮਿਲੂਗਾ ਹੀ ਮਿਲੂਗਾ। ਨਾਲ ਇਹਨਾਂ ਦੇ ਜਿਹੜੇ ਦੁਪੱਟੇ ਰਹਿਣਗੇ, ਉਹ ਵੀ ਪੂਰੇ ਖੁੱਲੇ ਡੁੱਲੇ ਤੁਹਾਨੂੰ ਵਧੀਆ ਵਾਲੇ ਮਿਲਣਗੇ। ਦੁਪੱਟੇ ਬਹੁਤ ਸੋਹਣੇ ਆ, ਗਰਮੀਆਂ 'ਚ ਪਾਉਣ ਲਈ ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਆ। ਆ ਲਓ ਜੀ, 2 ਨੰਬਰ ਰਹੂਗਾ ਸੂਟ, ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਸੋਹਣਾ ਜਿਹਾ। ਲਓ ਜੀ, ਕਈ ਭੈਣਾਂ ਮੰਗਦੀਆਂ ਸੀ ਕਿ ਲਾਈਨਿੰਗ ਦੇ ਵਿੱਚ ਲੈ ਕੇ ਆਓ, ਹਨਾ, ਵੀ ਲਾਈਨਿੰਗ ਪ੍ਰਿੰਟ ਹੋਵੇ। ਇਹ ਲਾਈਨਿੰਗ ਪ੍ਰਿੰਟ ਹੀ ਆ, ਲਾਈਨਿੰਗ ਦੇ ਵਿੱਚ ਰਹੂਗਾ ਇਸ ਤਰ੍ਹਾਂ। ਇਹ ਪਰ ਸਿੰਗਲ ਪੀਸ ਹੀ ਸਾਡੇ ਕੋਲ ਹਜੇ ਆਇਆ, ਇਹਦੇ ਵਿੱਚ ਕੋਈ ਵੀ ਕਲਰ ਡਿਜ਼ਾਈਨ ਨਹੀਂ ਆਏ, ਸਿੰਗਲ ਸਿੰਗਲ ਪੀਸ ਨੇ ਇਹ, ਸੋਲੋ ਸੋਲੋ। ਤੇ ਇਹ ਬਲੂ ਕਲਰ ਦੇ ਉੱਪਰ ਆ, ਇਸ ਤਰ੍ਹਾਂ ਇਹਦੀ ਲਾਈਨਿੰਗ ਰਹੂਗੀ ਸਾਰੇ ਸੂਟ ਦੇ ਉੱਪਰ। ਜਿਵੇਂ ਪਾਈਪਿੰਗਸ ਵਗੈਰਾ ਲਾ ਕੇ, ਲੈਸਿਸ ਦਾ ਡਿਜ਼ਾਈਨ ਦੇ ਕੇ, ਜਿਵੇਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ, ਹਨਾ। ਨਾਲ ਇਹਦੇ ਜਿਹੜਾ ਦੁਪੱਟਾ ਰਹੂਗਾ, ਉਹ ਜੈਪੁਰੀ ਰਹੂਗਾ, ਜੈਪੁਰੀ ਦੁਪੱਟਾ ਰਹੂਗਾ। ਆ ਲਓ ਜੀ। ਦੁਪੱਟੇ ਬਹੁਤ ਸੋਹਣੇ ਆ, ਬਹੁਤ ਹੀ ਪਿਆਰੇ ਜਿਹੇ ਦੁਪੱਟੇ ਲੱਗੇ ਹੋਏ ਆ। ਕਲਰ ਵੀ ਬਹੁਤ ਸੋਹਣਾ, ਲਾਈਟ ਜਿਹਾ ਬਲੂ ਕਲਰ ਆ, ਬੇਬੀ ਬਲੂ ਕਲਰ ਜਿਹਨੂੰ ਆਪਾਂ ਕਹਿ ਸਕਦੇ ਆ। ਬਹੁਤ ਸੋਹਣਾ ਕਲਰ ਆ ਤੇ ਬਹੁਤ ਹੀ ਸੋਹਣਾ ਨਾਲ ਦੁਪੱਟਾ ਲੱਗਿਆ ਹੋਇਆ। ਸੋ ਇਹ ਤਿੰਨ ਸੂਟ ਸੀਗੇ ਜਿਹੜੇ ਕਿ ਆਪਣੇ ਆਲ ਓਵਰ ਦੇ ਉੱਪਰ ਸੀ। ਨੰਬਰ ਰਹੂਗਾ ਜੀ 3 ਸੂਟ ਦਾ। ਬਹੁਤ ਹੀ ਸੋਹਣਾ ਜਿਹਾ ਸੂਟ ਆ, ਕਲਰ ਕੰਬੀਨੇਸ਼ਨ ਵੀ ਤਿੰਨਾਂ ਦੇ ਬਹੁਤ ਹੀ ਪਿਆਰੇ ਨੇ, ਬਹੁਤ ਸੋਹਣੇ ਨੇ। ਜਿਹੜੀ ਹੁਣ ਮੈਂ ਤੁਹਾਨੂੰ ਕੱਟ ਦਿਖਾ ਰਹੀ ਆ, ਇਹ 2.5-2.5 ਮੀਟਰ ਦੀ ਕੱਟ ਰਹੂਗੀ। ਮਤਲਬ ਕਿ ਇਹ 2.5 ਇਹ ਕਹਿ ਕੇ ਆਉਂਦੀ ਆ, ਨਿਕਲਦੀ ਇਹ 2-4 ਪੁਆਇੰਟ ਘੱਟ ਹੀ ਆ। ਮੈਂ ਪਹਿਲਾਂ ਹੀ ਭੈਣਾਂ ਨੂੰ ਦੱਸ ਦਿੰਦੀ ਆ, ਬਾਅਦ ਦੇ ਵਿੱਚ ਇਹ ਗੱਲ ਨਾ ਕਿਹੋ ਵੀ ਸਾਡਾ ਸੂਟ ਬਣਿਆ ਨਹੀਂ, ਸਾਡਾ ਸੂਟ ਆਈ ਨਹੀਂ ਹੋਇਆ। 2.5 2.5 ਦੀ ਪ੍ਰੋਪਰ ਕੱਟ ਮਾਰਕੀਟ ਦੇ ਵਿੱਚ ਕਹਿ ਕੇ ਵੀ ਵਿਕਦੀ ਆ, 80 20 2.5 ਹੋਈ ਕਹਿ ਕੇ ਵੇਚਦੇ ਆ, ਬਟ ਇਹ ਜਾਂ ਤਾਂ ਸਟ੍ਰੇਟ ਸਲਵਾਰਾਂ ਤੁਹਾਡੀਆਂ ਬਣਨਗੀਆਂ, ਸਟ੍ਰੇਟ ਸਲਵਾਰ ਬਣਾ ਲਿਓ, ਜਾਂ ਫਿਰ ਪਲਾਜ਼ੋ ਟਰਾਊਜ਼ਰ ਜਿੱਦਾਂ ਦਾ ਤੁਸੀਂ ਬਣਾਉਣਾ ਚਾਹੁੰਦੇ ਹੋ ਉਦਾਂ ਦੇ ਬਣਾ ਲਿਓ, ਪਰ ਸੋਹਣੇ ਬਹੁਤ ਆ, ਫੈਬਰਿਕ ਪੂਰਾ ਫਾਈਨ ਆ, ਹੋਰ ਕਿਸੇ ਗੱਲੋਂ ਕੋਈ ਉਹ ਨਹੀਂ ਹੁੰਦਾ। ਪੂਰੀ ਪਿਓਰ ਕਾਟਨ ਆ, 1% ਵੀ ਇਹਦਾ ਸਿੰਥੈਟਿਕ ਬੇਸ ਨਹੀਂ ਰਹੂਗਾ ਵੀ ਸਿੰਥੈਟਿਕ ਦੇਤਾ ਤੁਹਾਨੂੰ। ਤੇ ਪਰ ਕੱਟ ਮੈਂ ਤੁਹਾਨੂੰ ਪਹਿਲਾਂ ਹੀ ਦੱਸਦੀ ਆ, ਪ੍ਰੋਪਰ 2.5 ਵੀ ਹੋ ਸਕਦੀ ਆ, 2.5 ਤੋਂ ਮਾੜੀ ਮੋਟੀ ਘੱਟ ਵੀ ਹੋ ਸਕਦੀ ਆ, ਪਰ ਜ਼ਿਆਦਾ ਨਹੀਂ, ਸਿਰਫ ਕੁਛ ਕੁ ਪੁਆਇੰਟ ਕਈ ਵਾਰੀ ਘੱਟ ਜਾਂਦੀ ਆ। ਆ ਲਓ, ਇਹ ਹੈਗਾ ਪਹਿਲਾ, ਦੇਖੋ ਡਿਜ਼ਾਈਨਿੰਗ ਚੈੱਕ ਕਰ ਲਓ, ਬਹੁਤ ਸੋਹਣਾ। ਨਾਲ ਇਹ ਤਾਂ ਗਲੇ ਦੇ ਉੱਪਰ ਇਸ ਤਰ੍ਹਾਂ ਹਨਾ ਸਾਰਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਪਿਆਰਾ ਜਿਹਾ ਕੰਮ ਗਲੇ ਦੇ ਉੱਪਰ ਹੋਇਆ ਹੋਇਆ। ਨਾਲੇ ਸਾਰੇ ਫਰੰਟ ਦੇ ਉੱਪਰ ਸੀਕੁਐਂਸ ਦੀਆਂ ਇਸ ਤਰ੍ਹਾਂ ਲਾਈਨਸ ਪੈਨਲਸ ਦੀਆਂ ਜਾਂਦੀਆਂ, ਬਹੁਤ ਪਿਆਰੀਆਂ। ਠੀਕ ਹੈ ਜੀ। ਇਹਦੇ ਵਿੱਚ ਆਪਣੇ ਕੋਲ ਕਈ ਰੇਂਜਾਂ ਆਪਾਂ ਕਵਰ ਕਰਦੇ ਹਾਂ, ਯਾਨੀ ਕਿ ਜਿੰਨਾ ਵਧੀਆ ਸਟੱਫ, ਜਿੰਨਾ ਕੱਪੜਾ ਵੱਧ ਹੋਈ ਜਾਂਦਾ, ਉਸੇ ਤਰ੍ਹਾਂ ਇਹਨਾਂ ਦੀਆਂ ਰੇਂਜ ਵੀ ਪਲੱਸ ਹੋਈ ਜਾਂਦੀਆਂ। ਸੋ ਕਈ ਰੇਂਜਾਂ ਆਪਾਂ ਇਹਨਾਂ ਵਿੱਚ ਕਵਰ ਕਰਦੇ ਹੁੰਦੇ ਆ ਤੇ ਮੈਂ ਹਰ ਰੇਂਜ ਦੇ ਕਾਟਨ ਦੁਪੱਟੇ ਦੇ ਨਾਲ ਲੈ ਕੇ ਆਉਂਦੀ ਆ। ਵਧੀਆ ਵਾਲੇ ਵੀ ਆਪਾਂ ਵੀਡੀਓ ਪਾਈ ਹੋਈ ਆ, ਜਿੰਨਾ ਭੈਣਾਂ ਨੂੰ ਉਹਨਾਂ ਚੋਂ ਚਾਹੀਦੇ ਹੋਏ ਤਾਂ ਤੁਸੀਂ ਉਹਨਾਂ ਚੋਂ ਲੈ ਲਿਓ। ਤੇ ਇਹ ਹੈਗੇ ਆ ਆਮ ਰੂਟੀਨ ਚ ਪਾਉਣ ਲਈ, ਜਿਹੜੀਆਂ ਭੈਣਾਂ ਭਾਲਦੀਆਂ ਨੇ ਵੀ ਸਸਤੇ ਵੀ ਹੋਣ, ਹਨਾ।
ਆ ਲਓ ਜੀ, ਇਦਾਂ ਰਹੂਗਾ ਇਹਦਾ ਦੁਪੱਟਾ। ਕਾਟਨ ਮਲਮਲ ਦਾ ਹੀ ਦੁਪੱਟਾ ਰਹੂਗਾ। ਡਿਜ਼ਾਈਨਿੰਗ ਵਗੈਰਾ ਤੁਸੀਂ ਚੈੱਕ ਕਰ ਲਓ, ਬਹੁਤ ਹੀ ਪਿਆਰੀ ਆ, ਬਹੁਤ ਹੀ ਸੋਹਣੀ ਆ। ਤੇ ਨੰਬਰ ਰਹੂਗਾ ਜੀ 4। ਆਪਾਂ ਨੰਬਰ ਨਹੀਂ ਲਾਇਆ ਅੱਜ ਸੈੱਟ ਵਾਈਜ਼, ਵਿੱਚੋਂ ਕੱਟਣੀ ਪੈਣੀ। 4 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ। ਨਾਲੇ ਤਾਂ ਕਲਰ ਦੇਖੋ ਕਿੰਨਾ, ਇਹਦੇ ਚਾਰੇ ਕਲਰ ਬਹੁਤ ਸੋਹਣੇ ਆਏ, ਇੰਗਲਿਸ਼ ਦੇ ਕਲਰ ਆਏ ਨੇ। ਬਾਟਮ ਇਸ ਤਰ੍ਹਾਂ ਦੀਆਂ ਨਾ ਇਹ ਪ੍ਰਿੰਟਡ ਰਹਿਣਗੀਆਂ। ਢਾਈ ਦੀ ਪ੍ਰੋਪਰ ਕੱਟ ਹੁੰਦੀ ਹੈ, ਯਾਨੀ ਕਿ 19 20 ਕੱਪੜਾ ਥੋੜਾ ਮੋਟਾ ਘਟ ਸਕਦਾ, ਇੰਨਾ ਕੁ ਮੈਂ ਤੁਹਾਨੂੰ ਦੱਸ ਰਹੀ ਹਾਂ। ਕਈ ਵਾਰੀ ਭੈਣਾਂ ਨਾ ਜੋ ਲਫ਼ਜ਼ ਵੀਡੀਓ 'ਚ ਬੋਲਦਾ ਉਹ ਤੇ ਫਿਰ ਪੱਕੀਆਂ ਰਹਿੰਦੀਆਂ ਹੁੰਦੀਆਂ, ਤੁਸੀਂ ਢਾਈ ਕਿਹਾ ਸੀ, ਢਾਈ ਕਿਉਂ ਨਹੀਂ ਨਿਕਲਿਆ? ਸੋ ਮੈਂ ਪਹਿਲਾਂ ਹੀ ਦੱਸ ਰਹੀ ਹਾਂ, ਮਾੜਾ ਮੋਟਾ ਘਟ ਵੀ ਸਕਦਾ, ਪੂਰਾ ਪ੍ਰੋਪਰ ਵੀ ਨਿਕਲ ਸਕਦਾ, ਕਿਉਂਕਿ ਕਿਸੇ ਸੂਟ 'ਚ ਹੋ ਜਾਂਦੀ ਹੈ ਵੀ 19 20 ਦੀ ਕੱਟ ਘੱਟ ਨਿਕਲ ਆਵੇ, ਨਹੀਂ ਤਾਂ ਤੁਹਾਨੂੰ ਢਾਈ ਢਾਈ ਦੀ ਪ੍ਰੋਪਰ ਕੱਟ ਮਿਲੂਗੀ। ਲਓ ਜੀ, ਅਗਲਾ ਦੇਖ ਲਓ, ਇਹਦੇ ਵਿੱਚ ਪ੍ਰਿੰਟ ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਸੇਮ ਡਿਜ਼ਾਈਨ ਹੀ ਰਹੂਗਾ, ਸੇਮ ਡਿਜ਼ਾਈਨ ਆ, ਕਲਰ ਡਿਫਰੈਂਸ ਆ, ਕਲਰ ਨਾਲ ਸੇਮ ਹੀ ਰਹੂਗਾ ਇਹਦੀ ਬਾਟਮ, ਨਾਲ ਸੇਮ ਰਹੂਗਾ ਇਹਦਾ ਦੁਪੱਟਾ। ਤੇ ਨੰਬਰ ਰਹੂਗਾ ਜੀ ਸੂਟ ਦਾ 5, 5 ਨੰਬਰ ਸੂਟ ਰਹੂਗਾ। ਬਹੁਤ ਹੀ ਸੋਹਣਾ ਜਿਹਾ ਗ੍ਰੀਨ ਕਲਰ ਆ ਇਹ, ਗ੍ਰੀਨ ਜਿਹੇ ਕਲਰ ਦੇ ਉੱਪਰ ਟੋਨ ਤੇ ਉੱਪਰ ਆਉਂਦਾ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਵੀ ਆ, ਕਲਰ ਸਾਰੇ ਇਹਨਾਂ ਦੇ ਵਿੱਚ ਬਹੁਤ ਪਿਆਰੇ ਪਿਆਰੇ, ਬਹੁਤ ਸੋਹਣੇ ਜਿਹੇ ਆਏ ਨੇ। ਆ ਦੇਖੋ, ਨੈਕਸਟ ਕਲਰ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਸੇਮ ਪ੍ਰਿੰਟ ਦੇ ਵਿੱਚ ਆ। ਦੇਖੋ ਕਲਰ, ਸੇਮ ਪ੍ਰਿੰਟਿੰਗ ਰਹੂਗੀ, ਪਿੰਕ ਕਲਰ ਰਹੂਗਾ ਇਹਦਾ, ਪਿੰਕ ਕਲਰ ਰਹੂਗਾ, ਨਾਲ ਸੇਮ ਹੀ ਆਊਗੀ। ਦੇਖੋ ਜੈਪੁਰੀ ਜਿਹੇ ਪ੍ਰਿੰਟ ਦੇ ਵਿੱਚ ਬਾਟਮ ਆਊਗੀ। ਡਿਜ਼ਾਈਨਿੰਗ ਇਹਨਾਂ ਦੀ ਸੁਪਰ ਹਿੱਟ ਚੱਲਦੀ ਹੈ ਤੇ ਵਿਕਦੇ ਵੀ ਸਭ ਤੋਂ ਜ਼ਿਆਦਾ ਨੇ ਇਹ, ਕਿਉਂਕਿ ਰੂਟੀਨ ਵਾਈਜ਼ ਪਾਉਣ ਦੇ ਲਈ ਇੰਨਾ ਜਾਣੀ ਕਿ ਹੁੰਦਾ ਕਿ ਕੱਪੜਾ ਜਿਵੇਂ ਮਰਜ਼ੀ ਤੁਸੀਂ ਪਾ ਲਓ। ਨਾਲ ਇਹਦੇ ਸੇਮ ਕਾਟਨ ਦਾ ਮਿਲੂਗਾ ਤੁਹਾਨੂੰ ਦੁਪੱਟਾ। ਤੇ ਨੰਬਰ ਰਹੂਗਾ ਜੀ 6, 6 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ। ਸੋ ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਆ ਲਓ ਜੀ, ਨੈਕਸਟ ਵਾਲਾ ਸੇਮ, ਇਹਦੇ ਵਿੱਚ ਵੀ ਇਹਦੀ ਸੇਮ ਬਾਟਮ ਆਊਗੀ, ਨਾਲ ਸੇਮ ਹੀ ਆਊਗਾ ਦੁਪੱਟਾ। ਦੁਪੱਟੇ ਮੈਂ ਸਾਰਿਆਂ ਦੋ ਨੀਚੇ ਆਪਾਂ ਸੂਟਾਂ ਦੇ ਖੋਲ ਲਏ ਤੇ ਇਹ ਦੋ ਕਲਰ ਉਹਨਾਂ ਦੇ ਐਕਸਟਰਾ, ਚਾਰ ਕਲਰ ਨੇ, ਜਾਣੀ ਕਿ ਇਹ ਵਾਲੇ ਡਿਜ਼ਾਈਨ ਦੇ ਚਾਰ ਹੀ ਕਲਰ ਬਹੁਤ ਪਿਆਰੇ ਨੇ, ਬਹੁਤ ਹੀ ਸੋਹਣੇ ਨੇ। ਤੇ ਨੰਬਰ ਰਹੂਗਾ ਜੀ ਸੂਟ ਦਾ 7, 7 ਨੰਬਰ ਸੂਟ ਰਹੂਗਾ। ਜਿਹੜਾ ਵੀ ਡਿਜ਼ਾਈਨ, ਜਿਹੜਾ ਵੀ ਕਲਰ ਪਸੰਦ ਆ ਰਿਹਾ ਉਹ ਫਟਾਫਟ ਸਕਰੀਨਸ਼ਾਟ ਲਈ ਚੱਲੋ ਤੇ ਆਰਡਰ ਕਰੀ ਚੱਲੋ। ਆ ਲਓ ਜੀ, ਨੈਕਸਟ ਵਾਲਾ ਡਿਜ਼ਾਈਨ।
ਇਹ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਸਾਰੇ ਗਲੇ ਦੇ ਉੱਪਰ ਇਸ ਤਰ੍ਹਾਂ ਟਾਈ ਪੱਟੀ ਵਾਂਗੂ ਸਾਰਾ ਵਰਕ ਹੋ ਕੇ ਕੰਮ ਮਿਲੂਗਾ ਤੇ ਸਾਰੀ ਸ਼ਰਟ ਇਸ ਤਰ੍ਹਾਂ ਰਹੂਗੀ ਪ੍ਰਿੰਟ, ਸਾਰੀ ਸ਼ਰਟ ਦੀ ਪ੍ਰਿੰਟਿੰਗ ਰਹੂਗੀ। ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ। ਨਾਲ ਇਹਦੇ ਬਾਟਮ ਰਹੂਗੀ ਇਸ ਤਰ੍ਹਾਂ ਜੈਪੁਰੀ, ਜੈਪੁਰੀ ਜੀ ਬਾਟਮ ਦਾ ਪ੍ਰਿੰਟ ਰਹੂਗਾ ਤੇ ਸੇਮ ਬਾਟਮ ਨਾਲ ਦਾ ਹੀ ਰਹੂਗਾ ਸੇਮ ਦੁਪੱਟਾ ਜੈਪੁਰੀ। ਆ ਲਓ। ਦੁਪੱਟਿਆਂ ਦੀ ਲੰਬਾਈ ਚੌੜਾਈ ਜਿਵੇਂ ਮਰਜ਼ੀ ਤੁਸੀਂ ਚੈੱਕ ਕਰ ਲਓ, ਬਹੁਤ ਖੁੱਲੇ ਡੁੱਲੇ ਦੁਪੱਟੇ ਨੇ, ਕੋਈ ਵੀ ਮਤਲਬ ਕਿ ਇਦਾਂ ਨਹੀਂ ਹੈਗਾ ਵੀ ਤੁਹਾਨੂੰ ਘੱਟ ਮਿਲੂਗੀ, ਪੂਰੀ ਪ੍ਰੋਪਰ ਤੁਹਾਨੂੰ ਲੰਬਾਈ ਚੌੜਾਈ ਮਿਲੂਗੀ। ਤੇ ਸਿੰਗਲ ਪੀਸ ਤੁਸੀਂ ਲੈਂਦੇ ਹੋ ਤਾਂ 700 ਦੇ ਵਿੱਚ ਸਿੰਗਲ ਪੀਸ ਪਊਗਾ। ਇਹਦਾ ਪ੍ਰਾਈਸ ਜਿਹੜਾ ਸਕਰੀਨ ਤੇ ਸ਼ੋਅ ਹੋ ਰਿਹਾ ਹੋਣਾ, 700 ਸ਼ੋਅ ਹੋ ਰਿਹਾ ਉਹ 700 ਰੁਪਈਆ। ਪਰ ਜੇ ਤੁਸੀਂ ਦੋ ਸੂਟ ਲਓਗੇ ਤਾਂ 1300 ਦੇ ਵਿੱਚ ਦੋ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਕੋਈ ਕੋਰੀਅਰ ਦੇ ਐਕਸਟਰਾ ਚਾਰजेस ਨਹੀਂ ਹੋਣਗੇ, ਕੁਛ ਨਹੀਂ ਹੋਣਾ ਜੀ। ਇਹੀ ਬਸ ਇਹਨਾਂ ਦਾ ਪ੍ਰਾਈਸ ਆ। 700 ਦੇ ਵਿੱਚ ਇੱਕ ਸੂਟ ਆ, 1300 ਦੇ ਦੋ ਨੇ। ਜਿਹੜੀਆਂ ਭੈਣਾਂ ਨੇ ਜਿਹੜੇ ਵੀ ਸੂਟ ਮੰਗਾਉਣੇ ਨੇ, ਬਸ ਫਟਾਫਟ ਆਪਣੇ ਲੈ ਲਓ ਸਕਰੀਨਸ਼ਾਟ। ਇਹਦੇ ਚਾਰ ਕਲਰ ਰਹਿ ਗਏ ਹਨਾ। ਇਹ ਵਾਲਾ ਜਿਹੜਾ ਪ੍ਰਿੰਟ ਆ, ਮੈਂ ਤੁਹਾਨੂੰ ਸੂਟ ਦਿਖਾਇਆ, ਇਹਦਾ ਨੰਬਰ ਰਹੂਗਾ 8, 8 ਨੰਬਰ ਸੂਟ ਰਹੂਗਾ। ਹੁਣ ਇਹਦੇ ਮੈਂ ਚਾਰ ਕਲਰ ਸ਼ੋਅ ਕਰ ਦਿੰਦੀ ਆ। ਪਹਿਲਾ ਕਲਰ ਆਪਾਂ ਖੋਲ ਹੀ ਲਿਆ ਵਿਦ ਦੁਪੱਟੇ ਦੇ ਨਾਲ। ਇਹਦਾ ਮੈਂ ਸੈਕਿੰਡ ਕਲਰ ਤੁਹਾਨੂੰ ਦਿਖਾ ਦਿੰਦੀ ਆ ਜੀ। ਸੈਕਿੰਡ ਕਲਰ ਇਹਦੇ ਵਿੱਚ ਰਹੂਗਾ ਜੀ ਮਸਟਰਡ ਸ਼ੇਡ, ਮਸਟਰਡ ਸ਼ੇਡ ਆ, ਨਾਲ ਸੇਮ ਹੀ ਰਹੂਗੀ ਬਾਟਮ, ਸੇਮ ਹੀ ਰਹੂਗਾ ਦੁਪੱਟਾ। ਆ ਲਓ ਜੀ, ਸੇਮ ਦੁਪੱਟਾ ਵਾ, ਸੇਮ ਹੀ ਬਾਟਮ ਆ। ਸੋ ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਪਸੰਦ ਆ ਰਿਹਾ, ਫਟਾਫਟ ਲੈ ਚੱਲੋ ਸਕਰੀਨਸ਼ਾਟ। ਨੰਬਰ ਰਹੂਗਾ 9, 9 ਨੰਬਰ ਸੂਟ ਰਹੂਗਾ। ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਆ। ਥਰਡ ਕਲਰ ਇਹਦੇ ਵਿੱਚ ਹੈਗਾ ਜੀ ਪਿੰਕ ਸ਼ੇਡ। ਲਓ, ਪਿੰਕ ਸ਼ੇਡ ਰਹੂਗਾ, ਨਾਲ ਸੇਮ ਬਾਟਮ ਰਹੂਗੀ, ਸੇਮ ਹੀ ਦੁਪੱਟਾ ਰਹੂਗਾ। ਨੰਬਰ ਰਹੂਗਾ ਜੀ 10, 10 ਨੰਬਰ ਸੂਟ ਰਹੂਗਾ। ਤੇ ਨੈਕਸਟ ਵਾਲਾ ਹੈਗਾ ਜੀ ਇਹਦੇ ਵਿੱਚ ਪਰਪਲ ਸ਼ੇਡ। ਜਿਹੜਾ ਕਲਰ, ਜਿਹੜਾ ਵੀ ਡਿਜ਼ਾਈਨ ਪਸੰਦ ਆ ਰਿਹਾ, ਚਾਰ ਚਾਰ ਕਲਰ ਨੇ ਸਾਰਿਆਂ ਦੇ ਵਿੱਚ, ਚਾਰ ਹੀ ਕਲਰ ਬਹੁਤ ਸੋਹਣੇ ਨੇ, ਬਹੁਤ ਹੀ ਪਿਆਰੇ ਨੇ। ਦੇਖੋ ਆਹ ਕਲਰ ਕਿੰਨਾ ਸੋਹਣਾ, ਨਾਲੇ ਯੂਨੀਕ ਜਿਹਾ, ਅਲੱਗ ਜਿਹਾ ਲਵੈਂਡਰ ਸ਼ੇਡ ਆ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਉਹਦਾ ਸਕਰੀਨਸ਼ਾਟ ਲੈਣਾ ਜਾਂ ਫਿਰ ਨੰਬਰ ਦੱਸ ਦੇਣਾ ਤੁਸੀਂ ਸੂਟ ਦਾ। ਇਹ ਰਹੂਗਾ 11 ਨੰਬਰ ਸੂਟ, 11 ਨੰਬਰ ਸੂਟ ਰਹੂਗਾ। ਫਟਾਫਟ ਲਈ ਚੱਲੋ ਸਕਰੀਨਸ਼ਾਟ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਆ ਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਨੇ, ਰੂਟੀਨ ਵਾਈਜ਼ ਪਾਉਣ ਲਈ, ਆਫਿਸ ਵੀਅਰ ਪਾਉਣਾ ਤੁਸੀਂ, ਜਿੱਥੇ ਮਰਜ਼ੀ ਇਹਨਾਂ ਨੂੰ ਪਾ ਸਕਦੇ ਹੋ। ਆ ਲਓ ਜੀ, ਇਹ ਗਰਲਿਸ਼ ਲੁੱਕ ਤੇ ਆ ਗਿਆ, ਬਹੁਤ ਹੀ ਪਿਆਰਾ ਜਿਹਾ ਪੈਟਰਨ ਆ। ਇਸ ਦੇ ਗਲੇ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਮਿਲੂਗੀ ਡੋਰੀ ਦੇ ਵਾਂਗੂ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਦਿੱਤੀ ਹੋਈ ਤੇ ਇਸ ਤਰ੍ਹਾਂ ਸਾਰੀ ਇਹਦੀ ਰਹੂਗੀ ਪ੍ਰਿੰਟਿੰਗ। ਮਹਿਰੂਨੀ ਜਿਹਾ ਸ਼ੇਡ ਆ, ਮਹਿਰੂਨੀ ਜਿਹਾ ਅਲੱਗ ਜਿਹੇ ਦਾ ਸ਼ੇਡ ਆ, ਬਹੁਤ ਹੀ ਪਿਆਰਾ। ਨਾਲ ਇਹਦੇ ਸੇਮ ਰਹੂਗਾ ਜੀ ਦੁਪੱਟਾ ਤੇ ਨਾਲ ਇਹਦੇ ਰਹੂਗੀ ਡਾਟਸ ਵਾਲੀ ਬਾਟਮ। ਦੁਪੱਟੇ ਇਹਨਾਂ ਦੇ ਬਹੁਤ ਹੀ ਪਿਆਰੇ ਨੇ, ਮੈਂ ਦੱਸ ਹੀ ਰਹੀ ਹਾਂ ਕਿ ਬਹੁਤ ਸੋਹਣੇ ਸੋਹਣੇ ਪੂਰੇ ਖੁੱਲੇ ਡੁੱਲੇ। ਇਸ ਤਰ੍ਹਾਂ ਇਹਦੇ ਸਾਈਡਾਂ ਤੇ ਬਾਰਡਰ ਰਹੂਗਾ ਦੁਪੱਟੇ ਦੇ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਦੁਪੱਟਿਆਂ ਦੀ, ਡਿਜ਼ਾਈਨਿੰਗ ਪੂਰੀ ਪਰਫੈਕਟ ਆਈ ਹੋਈ ਆ, ਬਹੁਤ ਸੋਹਣਾ। ਤੇ ਪਿਓਰ ਕਾਟਨ ਆ, ਪਿਓਰ ਕੈਮਰਿਕ ਕਾਟਨ ਦੇ ਉੱਪਰ ਆ, 1% ਵੀ ਸਿੰਥੈਟਿਕ ਬੇਸ ਨਹੀਂ। ਇਹ ਗੱਲ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਭੈਣਾਂ ਨੂੰ। ਢਾਈ ਢਾਈ ਦੀ ਕੱਟ ਮਿਲੂਗੀ, ਸੇਮ ਖੁੱਲੇ ਡੁੱਲੇ ਨਾਲ ਰਹਿਣਗੇ ਦੁਪੱਟੇ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ। ਤੇ ਨੰਬਰ ਰਹੂਗਾ ਜੀ ਸੂਟ ਦਾ 12, 12 ਨੰਬਰ ਸੂਟ ਰਹੂਗਾ। ਚਾਰ ਕਲਰ ਹੀ ਇਹਦੇ ਵਿੱਚ ਆ, ਚਾਰ ਹੀ ਕਲਰ ਮੈਂ ਜਿਹੜੇ ਸ਼ੋਅ ਕਰਨ ਲੱਗੀ ਆ, ਧਿਆਨ ਦੇ ਨਾਲ ਤੁਸੀਂ ਦੇਖ ਲਿਓ। ਆ ਲਓ, ਇਹ ਵਾਲਾ ਇਹਦੇ ਵਿੱਚ ਕਲਰ ਰਹੂਗਾ। ਇਹਦੀ ਇਸ ਤਰ੍ਹਾਂ ਲਾਈਨਿੰਗ ਵਾਲੀ ਆਊਗੀ ਬਾਟਮ। ਨਹੀਂ, ਇਹ ਇਹਦਾ ਨਹੀਂ ਡਿਜ਼ਾਈਨ ਹੈਗਾ।
ਇਹਦਾ ਕਿਹੜਾ ਚੱਕ ਲਿਆ?
ਇਹਦਾ ਡਿਜ਼ਾਈਨ ਹੈਗਾ ਜੀ। ਨੈਕਸਟ ਹੈਗਾ ਬਲੂ ਕਲਰ, ਸੇਮ ਆਊਗੀ ਡਾਟਸ ਵਾਲੀ ਹੋਈ ਬਾਟਮ ਇਹਦੀ। ਆ ਲਓ, ਨਾਲ ਸੇਮ ਆਊਗਾ ਦੁਪੱਟਾ। ਤੇ ਨੰਬਰ ਰਹੂਗਾ ਜੀ 13, 13 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ। ਨੈਕਸਟ ਕਲਰ ਇਹਦੇ ਵਿੱਚ ਆਊਗਾ ਮਸਟਰਡ ਸ਼ੇਡ। ਆ ਲਓ, ਸਾਰਿਆਂ ਦੇ ਉੱਤੇ ਇਸੇ ਤਰ੍ਹਾਂ ਸੇਮ ਡੋਰੀ ਦਾ ਡਿਜ਼ਾਈਨ ਰਹੂਗਾ, ਨਾਲ ਸੇਮ ਹੀ ਰਹਿਣਗੀਆਂ ਬਾਟਮਸ ਡਾਟਸ ਵਾਲੀਆਂ ਤੇ ਨਾਲ ਸੇਮ ਹੀ ਰਹੂਗਾ ਪ੍ਰਿੰਟਡ ਦੁਪੱਟਾ। ਕਲਰ ਕੰਬੀਨੇਸ਼ਨ ਜਿਹੜੇ ਤੁਹਾਨੂੰ ਪਸੰਦ ਆ ਰਹੇ ਆ, ਤੁਸੀਂ ਉਹ ਵਾਲੇ ਪਿਕ ਕਰਨੇ ਆ। ਨੰਬਰ ਰਹੂਗਾ ਜੀ 14, 14 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਕਲਰ ਆ। ਤੇ ਲਾਸਟ ਕਲਰ ਇਹਦਾ ਹੈਗਾ ਜੀ ਗ੍ਰੀਨ ਕਲਰ, ਲਾਸਟ ਕਲਰ ਹੈਗਾ ਜੀ ਗ੍ਰੀਨ ਕਲਰ। ਆ ਲਓ, ਇਹ ਵੀ ਸੇਮ ਡਾਟਸ ਨਾਲ ਇਹਦੀ ਬਾਟਮ ਆਊਗੀ, ਨਾਲ ਸੇਮ ਹੀ ਆਉਣਗੇ ਦੁਪੱਟੇ। ਠੀਕ ਹੈ ਜੀ, ਨੰਬਰ ਰਹੂਗਾ 15, 15 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਪਿਆਰਾ। ਚਾਰ ਸਾਰਿਆਂ ਦੇ ਵਿੱਚ ਚਾਰ ਚਾਰ ਕਲਰ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਆਪਣਾ ਚੱਕ ਸਕਦੇ ਹੋ। ਆ ਲਓ, ਇਹ ਵੀ ਡਿਜ਼ਾਈਨਿੰਗ ਸਿਮਿਲਰ ਰਹੂਗੀ, ਪ੍ਰਿੰਟਿੰਗ ਇਹਦੀ ਅੱਡ ਰਹਿ ਜੂਗੀ। ਇਹ ਵੀ ਡੋਰੀ ਵਾਲਾ ਡਿਜ਼ਾਈਨ ਆ, ਬਟ ਇਹਦੀ ਪ੍ਰਿੰਟਿੰਗ ਡਿਫਰੈਂਟ ਆ ਉਹਨਾਂ ਨਾਲੋਂ। ਜਿੰਨੇ ਮਰਜ਼ੀ ਸੂਟ ਮੰਗਾ ਸਕਦੇ ਹੋ, ਇੱਕ ਸੂਟ ਮੰਗਾਉਣਾ ਇੱਕ ਮੰਗਾਓ, ਦੋ ਮੰਗਾਉਣੇ ਆ ਦੋ ਮੰਗਾਓ, ਚਾਰ ਮੰਗਾਉਣੇ ਆ ਚਾਰ, ਜਿੰਨੇ ਮਰਜ਼ੀ ਸੂਟਾਂ ਦੇ ਆਰਡਰ ਪਾ ਸਕਦੇ ਹੋ। ਪੂਰੀ ਫੁੱਲ ਔਨ ਕੁਆਂਟੀਟੀ ਦੇ ਨਾਲ ਆਪਾਂ ਇਹ ਵਾਲਾ ਮਾਲ ਲੈ ਕੇ ਆਏ ਆ, ਬਹੁਤ ਵਧੀਆ, ਨਾਲੇ ਬਹੁਤ ਹੀ ਸੋਹਣੇ, ਕਿਉਂਕਿ ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦੇ ਨੇ। ਪ੍ਰਾਈਸ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਆ। ਇਸ ਤਰ੍ਹਾਂ ਰਹੂਗੀ ਇਹਦੀ ਲਾਈਨਿੰਗ ਵਾਲੀ ਬਾਟਮ। 700 ਦਾ ਪ੍ਰਾਈਸ ਆ, 700 ਰੁਪਿਆ ਸਕਰੀਨ ਤੇ ਚੱਲ ਰਿਹਾ ਹੋਊਗਾ, ਬਟ ਜੇ ਤੁਸੀਂ ਦੋ ਸੂਟ ਲਓਗੇ ਤਾਂ 1300 ਦੇ ਵਿੱਚ ਦੋ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣੇ। ਆ ਲਓ, ਨਾਲ ਦੁਪੱਟਾ ਚੈੱਕ ਕਰ ਲਓ, ਦੁਪੱਟਾ ਵੀ ਬਹੁਤ ਸੋਹਣਾ, ਬਹੁਤ ਪਿਆਰਾ, ਪੂਰਾ ਖੁੱਲਾ ਡੁੱਲਾ ਰਹੂਗਾ ਇਹਦਾ ਦੁਪੱਟਾ।
ਨੰਬਰ ਰਹੂਗਾ ਸੂਟ ਦਾ 16, 16 ਨੰਬਰ ਸੂਟ ਰਹੂਗਾ। ਇਹਦੇ ਵਿੱਚ ਸਾਰੇ ਕਲਰ ਇੰਗਲਿਸ਼ ਜਿਹਾ ਚਾਰਟ ਆਇਆ, ਪੂਰਾ ਪਿਆਰਾ, ਬਹੁਤ ਸੋਹਣਾ। ਇਹਦੇ ਵਿੱਚ ਅੱਜ ਦੀ ਵੀਡੀਓ ਤੁਹਾਨੂੰ ਡਾਰਕ, ਲਾਈਟ, ਮੀਡੀਅਮ ਹਰ ਤਰ੍ਹਾਂ ਦੇ ਕਲਰ ਚਾਰਟ ਮਿਲ ਜਾਣਗੇ। ਆ ਲਓ, ਨਾਲ ਸੇਮ ਆਊਗਾ ਦੁਪੱਟਾ ਤੇ ਨੰਬਰ ਰਹੂਗਾ ਜੀ 17, 17 ਨੰਬਰ ਸੂਟ ਰਹੂਗਾ ਇਹ। ਜੇ ਤੁਸੀਂ ਸਕਰੀਨਸ਼ਾਟ ਵੀ ਪਾਓਗੇ ਤਾਂ ਵੀ ਜਦੋਂ ਆਏ ਨੰਬਰ ਰੱਖੇ ਹੁੰਦੇ ਆ ਉੱਤੇ, ਕੋਸ਼ਿਸ਼ ਕਰਿਆ ਕਰੋ ਇਸੇ ਤਰ੍ਹਾਂ ਹੀ ਸਕਰੀਨਸ਼ਾਟ ਸੈਂਡ ਕਰਿਆ ਕਰੋ। ਆ ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਪੂਰਾ ਵਧੀਆ ਕਲਰ ਆ। ਨੈਕਸਟ ਇਦਾਂ ਰਹੂਗਾ ਜੀ ਇਹਦਾ ਦੁਪੱਟਾ। ਇਹਦਾ ਨੰਬਰ ਰਹੂਗਾ ਜੀ 18, 18 ਨੰਬਰ ਸੂਟ ਰਹੂਗਾ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਡਿਜ਼ਾਈਨ ਆ, ਲਾਈਟ ਜਿਹਾ ਪਰਪਲ ਸ਼ੇਡ ਆ। ਆ ਲਓ ਜੀ, ਲਓ ਜੀ, ਇਹ ਲਾਈਟ ਜਿਹਾ ਬੇਬੀ ਬਲੂ ਕਲਰ ਆ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਸੇਮ ਲਾਈਨਿੰਗ ਵਾਲੀ ਆਊਗੀ ਬਾਟਮ, ਆ ਦੇ ਮੰਜੇ ਤੇ ਪਿਆ। ਨਾਲ ਸੇਮ ਆਊਗੀ ਇਸ ਤਰ੍ਹਾਂ ਪ੍ਰਿੰਟਡ ਸ਼ਰਟ ਤੇ ਨਾਲ ਸੇਮ ਆਊਗਾ ਦੁਪੱਟਾ। ਨੰਬਰ ਰਹੂਗਾ ਜੀ 19, 19 ਨੰਬਰ ਸੂਟ ਰਹੂਗਾ। ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ। ਆ ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ ਆ ਇਹ, ਲਾਸਟ ਸੈੱਟ ਆ। ਇਹਦੇ ਚਾਰ ਕਲਰ ਆਉਣਗੇ। ਗ੍ਰੇ ਕਲਰ ਆ, ਦੇਖੋ ਕਿੰਨਾ ਸੋਹਣਾ ਕਲਰ ਆ, ਕਿੰਨੀ ਸੋਹਣੀ ਪ੍ਰਿੰਟਿੰਗ ਆ। ਸਾਰੇ ਟਾਈ ਪੱਟੀ ਦਾ ਕੰਮ ਮਿਲੂਗਾ ਤੇ ਇਸ ਤਰ੍ਹਾਂ ਰਹੂਗਾ ਇਹਦਾ ਸਾਰੀ ਸ਼ਰਟ ਦੇ ਉੱਪਰ ਪ੍ਰਿੰਟਿੰਗ। ਨਾਲ ਇਹਦੇ ਸੇਮ ਜ਼ਿਗਜ਼ੈਗ ਵਾਲੀ ਆਊਗੀ ਬਾਟਮ, ਬਹੁਤ ਪਿਆਰੀ ਜਿਹੀ ਬਾਟਮ ਆ ਤੇ ਨਾਲ ਸੇਮ ਆਊਗਾ ਪਿਓਰ ਕੈਮਰਿਕ ਕਾਟਨ ਦਾ ਹੀ ਦੁਪੱਟਾ। ਆ ਲਓ ਜੀ, ਇਸ ਤਰ੍ਹਾਂ ਸਾਰਾ ਜੈਪੁਰੀ ਜਿਹਾ ਦੁਪੱਟਾ। ਡਿਜ਼ਾਈਨਿੰਗ ਦੁਪੱਟੇ ਦੀ ਵੀ ਦੇਖ ਲਓ, ਪੂਰੇ ਖੁੱਲੇ ਡੁੱਲੇ ਵਧੀਆ ਐਨ ਆਰਾਮ ਦੇ ਨਾਲ, ਚਾਹੇ ਬੁੱਕਲ ਮਾਰੋ, ਸਿਰ ਤੇ ਲਓ, ਜਿਵੇਂ ਮਰਜ਼ੀ ਲਓ, ਬਹੁਤ ਸੋਹਣੇ ਦੁਪੱਟੇ ਨੇ। ਨੰਬਰ ਹੈਗਾ ਜੀ 20, 20 ਨੰਬਰ ਸੂਟ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਇਹਦੇ ਵਿੱਚ ਤਿੰਨ ਕਲਰ ਮਿਲਣਗੇ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਜਿਹੇ ਆ, ਬਹੁਤ ਸੋਹਣੇ ਆ। ਆਹ ਲਓ। ਇਹ ਨੰਬਰ ਰਹੂਗਾ 21, 21 ਨੰਬਰ ਸੂਟ ਰਹੂਗਾ। ਨੈਕਸਟ ਕਲਰ ਹੈਗਾ ਜੀ ਇਹਦੇ ਵਿੱਚ ਗ੍ਰੀਨ ਸ਼ੇਡ। ਨੰਬਰ ਰਹੂਗਾ 22, 22 ਨੰਬਰ ਸੂਟ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਤੇ ਅੱਜ ਦੀ ਵੀਡੀਓ ਦਾ ਲਾਸਟ ਪੀਸ, ਲਾਸਟ ਡਿਜ਼ਾਈਨ ਦੇਖੋ, ਲਾਈਟ ਜਿਹਾ ਮਿੱਠਾ ਜਿਹਾ ਪਰਪਲ ਸ਼ੇਡ ਆ, ਪਿੰਕ ਪਰਪਲ ਜਿਹੀ ਟੋਨ ਦੇ ਉੱਪਰ ਆ। ਨਾਲ ਸੇਮ ਆਊ ਜ਼ਿਗਜ਼ੈਗ ਵਾਲੀ ਬਾਟਮ, ਨਾਲ ਸੇਮ ਹੀ ਆਊਗਾ ਦੁਪੱਟਾ।
ਨੰਬਰ ਰਹੂਗਾ ਜੀ 23, 23 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਲੈ ਲਓ ਸਕਰੀਨਸ਼ਾਟ, ਕਿਉਂਕਿ ਪ੍ਰਾਈਸ ਬਹੁਤ ਰੀਜ਼ਨੇਬਲ ਤੇ ਲੈ ਕੇ ਆਏ ਆ। ਸੋ ਜਿਹੜਾ ਵੀ ਸੂਟ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ, WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰਨਾ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰ ਲਓ। ਨਿਊ ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਲੈ ਕੇ ਆਉਂਦੇ ਆ, ਵੱਧ ਰੇਂਜ ਵਾਲੀਆਂ, ਘੱਟ ਰੇਂਜ ਵਾਲੀਆਂ, ਮੀਡੀਅਮ ਦੀਆਂ, ਪਰ ਸਾਡੇ ਕੋਲ ਜਿੰਨੀ ਵੀ ਕੁਆਲਿਟੀ ਮਿਲੂਗੀ, ਬੈਸਟ ਹੀ ਮਿਲੂਗੀ। ਕੋਈ ਵੀ ਨਾ ਤਾਂ ਮੈਂ ਸਿੰਥੈਟਿਕ ਬੇਸ ਅਸੀਂ ਲੈ ਕੇ ਆਉਂਦੇ ਹਾਂ, ਨਾ ਮਿਕਸ ਲੈ ਕੇ ਆਉਂਦੇ ਹਾਂ ਤੇ ਨਾ ਹੀ ਇਹ ਲੈ ਕੇ ਆਉਂਦੇ ਹਾਂ ਜਿਹੜਾ ਤੁਹਾਡੇ ਕੋਲ ਜਾਣ ਸਾਰ ਖਰਾਬ ਹੋ ਜਾਵੇ। ਜੋ ਚੀਜ਼ ਆ ਉਹੀ ਤੁਹਾਨੂੰ ਸੇਮ ਦੱਸ ਕੇ ਦਿੱਤੀ ਜਾਊਗੀ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ।